ਦੁਕਾਨਦਾਰ ਦੀ ਸ਼ਕਲ ਵੀ ਦੇਖ ਲਓ ਤੇ ਸਾਡੇ ਨਾਲ ਬਹਿਸ ਕਰ ਰਿਹਾ। ਦੇਖ ਲਓ, ਇਹ ਦੁਕਾਨਦਾਰ ਹੈ। ਇਹ ਦੁਕਾਨਦਾਰ ਦੀ ਸ਼ਕਲ ਵੀ ਦੇਖ ਲਓ, ਜਿਹੜਾ ਜਾਮ ਦਾ ਕਾਰਨ ਵੀ ਬਣਦੇ ਨੇ। ਮੰਡੀ ਦੇ ਵਿੱਚ ਸਭ ਨੂੰ ਪਤਾ ਹੈ ਕਿ ਵੀ ਜਿੱਥੇ ਸਬਜ਼ੀ ਦੇ ਰੇਹੜੀਆਂ ਖੜਦੀਆਂ ਨੇ, ਉੱਥੇ ਜਾਮ ਬਹੁਤ ਲੱਗਦੇ ਨੇ। ਪਰ ਕੁਝ ਲੋਕਾਂ ਨੂੰ ਸ਼ਰਾਰਤਾਂ ਕਰਨ ਦੀ ਆਦਤ ਹੁੰਦੀ ਹੈ, ਸ਼ਰਾਰਤਾਂ ਤੋਂ ਬਾਜ਼ ਨਹੀਂ ਆਉਂਦੇ। ਉਹਨਾਂ ਨੂੰ ਪਤਾ ਹੁੰਦਾ ਸ਼ਰਾਰਤੀ ਇੱਕ ਦਿਖਾ ਦਿੰਦੇ ਆ, ਜਿਨ੍ਹਾਂ ਨੇ ਕਿ ਵੱਡਾ ਵੱਡੇ ਜਾਮ ਲਾਏ ਹੋਏ ਨੇ। ਉਹਨਾਂ ਨੂੰ ਪਤਾ ਹੈ ਕਿ ਵੀ ਰਾਤ ਦੇ ਟਾਈਮ ਜਾਂ ਲੈ ਕੇ ਆਓ ਜਾਂ ਸਵੇਰੇ ਸਮਾਨ ਲੈ ਕੇ ਆਓ। ਇਹਨਾਂ ਕਰਕੇ ਵੱਡੇ ਵੱਡੇ ਜਾਮ ਲਾ ਰੱਖੇ ਨੇ। ਤੁਹਾਨੂੰ ਗੱਡੀ ਦਾ ਨੰਬਰ ਵੀ ਦਿਖਾ ਦਿੰਨੇ ਆ ਤੇ ਜਿਨ੍ਹਾਂ ਨੇ ਗੱਡੀ ਲਿਆ ਕੇ ਖੜਾਈ ਹੈ ਤੇ ਵੱਡੇ ਵੱਡੇ ਜਾਮ ਲੱਗੇ ਹੋਏ ਨੇ। ਇਹ ਦੇਖ ਸਕਦੇ ਹੋ, ਉਹ ਲੋਕ ਨੇ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਹ ਉਹ ਬੰਦੇ ਨੇ, ਦੇਖ ਲਓ ਇਹਨਾਂ ਦੀ ਸ਼ਕਲਾਂ ਵੀ ਦੇਖ ਲਓ, ਜਿਹੜੇ ਜਾਮ ਦਾ ਕਾਰਨ ਬਣਦੇ ਨੇ। ਇਹਨਾਂ ਕਰਕੇ ਕਿੰਨੇ ਲੋਕ ਪਰੇਸ਼ਾਨ ਹੁੰਦੇ ਨੇ, ਉਹ ਚੀਜ਼ਾਂ ਨਹੀਂ ਦੇਖਦੇ। ਇਹਨਾਂ ਦਾ ਕੰਮ ਇੱਕੋ ਹੀ ਹੈ, ਸਿਰਫ ਆਪਾਂ ਨੇ ਲੋਕਾਂ ਨੂੰ ਪਰੇਸ਼ਾਨ ਕਰਨਾ। ਦੇਖ ਸਕਦੇ ਹੋ, ਆ ਗੱਡੀ ਦਾ ਨੰਬਰ ਹੈ ਤੇ ਦੁਕਾਨਦਾਰ ਬਹਿਸ ਵੀ ਨਾਲ ਕਰਦਾ ਹੈ ਕਿ ਵੀ ਸਾਡੀ ਵੀਡੀਓ ਤੁਸੀਂ ਕਿਉਂ ਬਣਾ ਰਹੇ ਹੋ। ਇਹ ਦੁਕਾਨਦਾਰ ਦੀ ਸ਼ਕਲ ਵੀ ਦਿਖਾ ਦਿੰਦੇ ਆ, ਦੇਖ ਲਓ, ਜਿਹੜਾ ਬਹਿਸ ਕਰਦਾ ਹੈ ਕਿ ਵੀ ਵੀਡੀਓ ਕਿਉਂ ਬਣਾ ਰਹੇ ਹੋ। ਇਹ ਦੁਕਾਨਦਾਰ ਦੀ ਸ਼ਕਲ ਵੀ ਦੇਖ ਲਓ ਤੇ ਸਾਡੇ ਨਾਲ ਬਹਿਸ ਕਰ ਰਿਹਾ। ਦੇਖ ਲਓ, ਇਹ ਦੁਕਾਨਦਾਰ ਹੈ। ਇਹ ਦੁਕਾਨਦਾਰ ਦੀ ਸ਼ਕਲ ਵੀ ਦੇਖ ਲਓ, ਜਿਹੜਾ ਜਾਮ ਦਾ ਕਾਰਨ ਵੀ ਬਣਦੇ ਨੇ। ਆਏ ਉਹ ਦੁਕਾਨਦਾਰ ਹੈ ਜਿਹੜਾ ਬਹਿਸ ਕਰਦਾ, ਦੇਖ ਲਓ, ਇਹ ਉਹ ਦੁਕਾਨਦਾਰ ਹੈ ਤੇ ਦੇਖ ਸਕਦੇ ਹੋ ਕਿਵੇਂ ਜਾਮ ਲਾਏ ਹੋਏ ਨੇ ਵੱਡੇ ਵੱਡੇ ਇਸ ਦੁਕਾਨਦਾਰ ਨੇ। ਇਹ ਦੁਕਾਨਦਾਰ ਦੀ ਸ਼ਕਲ ਵੀ ਦੇਖ ਲਓ, ਜਿਹੜੇ ਬਹਿਸ ਕਰਦੇ ਨੇ ਸਾਡੇ ਨਾਲ ਕਿ ਵੀ ਸਾਡੀ ਵੀਡੀਓ ਕਿਉਂ ਬਣਾ ਰਹੇ ਹੋ। ਦੇਖ ਸਕਦੇ ਹੋ, ਗੱਡੀਆਂ ਸੜਕਾਂ ਦੇ ਵਿੱਚ ਖੜਾ ਕੇ ਜਿਹੜੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਇਹ ਜਿਹੇ ਦੁਕਾਨਦਾਰ। ਤੇ ਦੇਖ ਸਕਦੇ ਹੋ ਕਿਵੇਂ ਜਾਮ ਹੀ ਜਾਮ ਲੱਗੇ ਹੋਏ ਨੇ ਸਾਰੇ।